ਸਵਾਲ ਇਹ ਉੱਠ ਰਿਹਾ ਕਿ ਪਾਵਨ ਸਰੂਪ ਆਖਿਰ ਹੈ ਕਿੱਥੇ ਤੇ ਇਹਨਾਂ ਦੇ ਜ਼ਿੰਮੇਵਾਰ ਕੌਣ ਹੈ ਇਸ ਪਿੱਛੇ?
ਪਾਵਨ ਸਰੂਪ ਕਿੱਥੇ ਨੇ, ਇਸ ਦਾ ਜਵਾਬ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਕੋਲ ਹੈ। ਉਹੀ ਉਹਨਾਂ ਲੋਕਾਂ ਨੂੰ, ਸਿੱਖ ਸੰਗਤ ਨੂੰ ਸਪਸ਼ਟ ਦੱਸਣ ਕਿ ਉਹ ਕਿੱਥੇ ਨੇ, ਉਹਨਾਂ ਨਾਲ ਕੀ ਕੀਤਾ ਜਾ ਰਿਹਾ ਹੈ, ਕੀ ਉਹ ਵੇਚੇ ਨੇ, ਕੀ ਉਹਨਾਂ ਦੀ ਬੇਅਦਬੀ ਹੋਈ ਹੈ।
ਐਸਜੀਪੀਸੀ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਕਹਿੰਦੇ ਇਸ 'ਚ ਪੰਜਾਬ ਸਰਕਾਰ ਦਖਲ ਅੰਦਾਜ਼ੀ ਕਰ ਰਹੀ ਹੈ, ਜੋ ਨਹੀਂ ਕਰਨੀ ਚਾਹੀਦੀ।
ਇਹ ਧਾਮੀ ਸਾਹਿਬ ਨੂੰ ਇਹ ਜਿਹੜੀ ਸਿਚੁਏਸ਼ਨ ਹੈ, ਇਹ ਆਉਣ ਨਹੀਂ ਸੀ ਦੇਣੀ ਚਾਹੀਦੀ। ਦੂਸਰਾ ਦੇਖੋ, ਆਮ ਰੂਟੀਨ ਦੇ ਵਿੱਚ ਹੀ ਬੋਲ ਗਏ ਕਿ ਇਹ 5, 6, 10, 12 ਘਪਲੇ ਤਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ 'ਚ ਰੋਜ਼ ਹੀ ਹੁੰਦੇ ਆ। ਆਪਣੇ ਆਪ ਨੂੰ ਆਪ ਉਹਨਾਂ ਨੇ ਦੋਸ਼ੀ ਸਾਬਤ ਕੀਤਾ।
ਸੀਐਮ ਭਗਵੰਤ ਮਾਨ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ 15 ਤਰੀਕ ਨੂੰ ਪੇਸ਼ ਹੋਣ ਦੇ ਹੁਕਮ ਹੋਏ ਨੇ, ਕੀ ਕਹੋਗੇ?
ਅਕਾਲ ਤਖਤ ਸਾਹਿਬ ਸੁਪਰੀਮ ਹੈ, ਸੋਵਰੈਂਟੀ ਜਿਹੜੀ ਸਿੱਖੀਜ਼ਮ ਹੈ ਉਹ ਅਕਾਲ ਤਖਤ ਉਹਦੇ ਪ੍ਰਤੀਕ ਨੇ, ਤੇ ਅਕਾਲ ਤਖਤ ਸਾਹਿਬ ਤੇ ਜੇ ਕੋਈ ਗਲਤੀ ਕਰਦਾ ਹੈ ਤਾਂ ਉਸ ਨੂੰ ਬੁਲਾਇਆ ਜਾ ਸਕਦਾ ਹੈ।
ਪੰਜਾਬ ਸਰਕਾਰ ਨੇ ਹੁਣ ਇਸ ਮਾਮਲੇ ਦੇ ਵਿੱਚ ਐਸਆਈਟੀ ਦਾ ਗਠਨ ਕੀਤਾ ਹੈ ਤੇ ਉਹਨਾਂ ਨੂੰ ਸਖਤ ਨਿਰਦੇਸ਼ ਦਿੱਤੇ ਨੇ ਕਿ ਚਾਹੇ ਕੋਈ ਕਿੰਨਾ ਵੀ ਵੱਡਾ ਰੁਤਬਾ ਕਿਉਂ ਨਾ ਰੱਖਦਾ ਹੋਵੇ, ਕਿਸੇ ਨੂੰ ਵੀ ਬਖਸ਼ਿਆ ਨਾ ਜਾਵੇ।
FIR ਦਰਜ ਕਰਾਈਆਂ ਜਾਂਦੀਆਂ ਨੇ, ਉਹਦੇ ਤੇ ਐਕਸ਼ਨ ਲੈਣਾ ਸਰਕਾਰ ਦਾ ਕੰਮ ਹੁੰਦਾ ਤੇ ਉਹ ਲੈਣਾ ਚਾਹੀਦਾ, ਸਿੰਸੀਅਰਲੀ ਲੈਣਾ ਚਾਹੀਦਾ, ਨਾ ਕਿ ਸਿਰਫ ਆਪਣੇ ਪੋਲੀਟੀਕਲ ਜਿਹੜਾ ਹੈ ਮਫਾਦ।
ਸਤਿ ਸ਼੍ਰੀ ਅਕਾਲ, Sab Rang TV ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਸੋਨੀਆ ਸਵਾਗਤ ਕਰਦੀ ਹਾਂ। ਮੇਰੇ ਨਾਲ ਇਸ ਸਮੇਂ ਮੌਜੂਦ ਨੇ ਪ੍ਰੋਫੈਸਰ ਸਤਨਾਮ ਕੌਰ ਜੀ। ਮੈਮ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਦਰਸ਼ਕੋ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਪੰਜਾਬ ਦੇ ਵਿੱਚ ਆਏ ਦਿਨ ਕੋਈ ਨਾ ਕੋਈ ਮਸਲਾ ਭਖਿਆ ਹੀ ਰਹਿੰਦਾ ਹੈ। ਇਸ ਸਮੇਂ 328 ਪਾਵਨ ਸਰੂਪਾਂ ਦੇ ਗਾਇਬ ਹੋਣ ਦਾ ਮਾਮਲਾ ਜਿਹੜਾ ਉਹ ਲਗਾਤਾਰ ਭਖਦਾ ਜਾ ਰਿਹਾ ਹੈ। ਇਸ ਮਾਮਲੇ ਦੇ ਵਿੱਚ ਹੁਣ ਤੱਕ 2 ਗ੍ਰਿਫਤਾਰੀਆਂ ਹੋ ਚੁੱਕੀਆਂ ਨੇ ਤੇ ਐਸਜੀਪੀਸੀ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਦਾ ਕਹਿਣਾ ਹੈ ਕਿ ਪੰਜਾਬ ਸਰਕਾਰ ਇਸ ਵਿੱਚ ਦਖਲ ਅੰਦਾਜ਼ੀ ਕਰ ਰਹੀ ਹੈ, ਜੋ ਕਿ ਨਹੀਂ ਕਰਨੀ ਚਾਹੀਦੀ। ਜੇਕਰ ਪੰਜਾਬ ਸਰਕਾਰ ਦੀ ਗੱਲ ਕੀਤੀ ਜਾਵੇ ਤਾਂ ਪੰਜਾਬ ਸਰਕਾਰ ਕਹਿ ਰਹੀ ਹੈ ਕਿ ਅਸੀਂ ਤਾਂ ਹਾਈ ਕੋਰਟ ਦੇ ਹੁਕਮਾਂ ਦੀ ਪਾਲਣਾ ਕਰ ਰਹੇ ਹਾਂ। ਉਧਰ ਜੇ ਪੁਲਿਸ ਪ੍ਰਸ਼ਾਸਨ ਦੀ ਗੱਲ ਕੀਤੀ ਜਾਵੇ ਤਾਂ ਪੁਲਿਸ ਪ੍ਰਸ਼ਾਸਨ ਕਹਿ ਰਿਹਾ, ਕਹਿੰਦੇ ਅਸੀਂ ਇਸ ਦੇ ਵਿੱਚ ਜੋ ਵੀ ਮੁਲਜ਼ਮ ਹੋਣਗੇ ਉਸ ਨੂੰ ਨਹੀਂ ਬਖਸ਼ਾਂਗੇ। ਸਾਰੇ ਮਾਮਲੇ ਦੀ ਗੱਲ ਕਰਾਂਗੇ। ਸਭ ਤੋਂ ਪਹਿਲਾਂ ਗੱਲ ਕਰਾਂਗੇ ਕਿ ਮਾਮਲਾ ਹੈ ਕੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਮੈਂ ਧੰਨਵਾਦ ਕਰਦੀ ਹਾਂ ਚੈਨਲ ਦਾ, ਜਿਹੜੇ ਕਿ ਟਾਈਮ ਟੂ ਟਾਈਮ ਪੰਜਾਬ ਦੇ ਤੇ ਸਿੱਖ ਮੁੱਦੇ ਬਹੁਤ ਹੀ ਸੁਚੱਜੇ ਢੰਗ ਨਾਲ ਕੁਐਸਚਨ ਕਰਦੇ ਹਨ ਤੇ ਉਹਨਾਂ ਦੇ ਆਨਸਰ ਲੈਂਦੇ ਹਨ ਸੰਗਤ ਤੋਂ।
ਮੈਮ, ਗੱਲ ਕਰਾਂਗੇ ਪਾਵਨ ਸਰੂਪਾਂ ਦੇ ਗਾਇਬ ਹੋਣ ਦਾ ਆਖਿਰ ਮਾਮਲਾ ਹੈ ਕੀ?
ਹਾਂਜੀ ਬੇਟਾ, ਸਿੱਖ ਧਰਮ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜਗ ਦੀ ਜੋਤ, ਹੋਰ ਕੋਈ ਵੀ ਧਾਰਮਿਕ ਗ੍ਰੰਥ ਕਿਸੇ ਧਰਮ ਦਾ ਨਹੀਂ ਜਿਹਨੂੰ ਕਿ ਗੁਰੂ ਦੀ ਪਦਵੀ ਮਿਲੀ ਹੋਵੇ। ਤੇ ਸਿੱਖ ਜਗਤ ਦੇ ਪ੍ਰੈਜ਼ੈਂਟ ਗੁਰੂ ਨੇ ਗੁਰੂ ਗ੍ਰੰਥ ਸਾਹਿਬ ਜੀ। ਕਦੇ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਬੇਅਦਬੀਆਂ ਦਾ ਮੁੱਦਾ ਉੱਠਦਾ, ਕਦੇ ਉਹਨਾਂ ਦੇ ਸਰੂਪ ਜਿਹੜੇ ਨੇ ਅਲੋਪ ਹੋਣ ਦੀ ਗੱਲ ਹੁੰਦੀ ਹੈ। ਗੁਰੂ ਗ੍ਰੰਥ ਸਾਹਿਬ ਜੀ ਦੇ ਅਲੋਪ ਹੋਣ ਤੇ ਔਰ ਸੰਗਤ ਦੇ ਧਰਨਿਆਂ ਤੇ ਬੈਠਣ ਤੇ ਲੰਮਾ ਸਮਾਂ ਸੰਘਰਸ਼ ਕਰਨ ਦੇ ਪਿੱਛੇ ਇੱਕ ਖਦਸ਼ਾ ਹੈ, ਇੱਕ ਡਰ ਹੈ ਕਿ ਸਾਡੇ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਜਿਹੜੇ ਕਿ ਕਿਸੇ ਸਾਜ਼ਿਸ਼ ਅਧੀਨ ਗਾਇਬ ਕਰ ਦਿੱਤੇ ਗਏ ਹਨ, ਉਹਨਾਂ ਦੇ ਵਿੱਚ ਕੋਈ ਵੀ ਮਿਲਾਵਟ ਨਾ ਕਰ ਦਿੱਤੀ ਜਾਵੇ, ਸਿੱਖ ਸਿਧਾਂਤਾਂ ਦੇ ਨਾਲ ਖਿਲਵਾੜ ਨਾ ਕੀਤਾ ਜਾਏ। ਗੁਰਬਾਣੀ ਇਸ ਜੱਗ ਮੈਂ ਚਾਨਣ, ਬਾਣੀ ਜਿਹੜੀ ਧੁਰ ਤੋਂ ਆਈ ਆ, ਅਕਾਲ ਪੁਰਖ ਦੀ ਬਾਣੀ ਆ, ਅਕਾਲ ਪੁਰਖ ਦੀ ਗੱਲ ਕਰਦੀ ਹੈ, ਸਰਬ ਸਾਂਝੀਵਾਲਤਾ ਦੀ ਗੱਲ ਕਰਦੀ ਹੈ। ਇਹ ਇਕੱਲੇ ਸਿੱਖਾਂ ਦੇ ਗੁਰੂ ਨਹੀਂ, ਜਗਤ ਗੁਰੂ ਨੇ। ਔਰ ਇਹ ਮਾਮਲਾ ਕਦੋਂ ਛਿੜਿਆ? ਜਦੋਂ ਭਾਈ ਕੁਲਦੀਪ ਸਿੰਘ ਜੀ ਵਡਾਲਾ ਬਹੁਤ ਲੰਬੇ ਸੰਘਰਸ਼ ਤੋਂ ਬਾਅਦ ਉਹਨਾਂ ਨੇ ਇੱਕ FIR ਦਰਜ ਹੋ ਗਈ ਤੇ ਜਿਸ ਕਰਕੇ ਗਵਰਨਮੈਂਟ ਨੂੰ ਵਿੱਚ ਇਨਵੋਲਵ ਹੋਣਾ ਪਿਆ।
ਜੀ, ਕਦੋਂ ਸਭ ਤੋਂ ਪਹਿਲਾਂ ਇਹ ਮਾਮਲਾ ਸਾਹਮਣੇ ਆਇਆ ਸੀ?
ਇਹ ਮਾਮਲਾ 2020 ਦੇ ਵਿੱਚ ਸਾਹਮਣੇ ਆਇਆ ਸੀ।
ਜੀ, 2020 ਦੀ ਗੱਲ ਕੀਤੀ ਹੈ ਤਾਂ ਉਸ ਸਮੇਂ ਕਿਹੜੀ ਸੰਸਥਾ ਦੀ ਜ਼ਿੰਮੇਵਾਰੀ ਹੇਠ ਸਨ ਇਹ 328 ਪਾਵਨ ਸਰੂਪ?
ਇਹ ਪ੍ਰਧਾਨ ਉਦੋਂ ਗੋਬਿੰਦ ਸਿੰਘ ਲੌਂਗੋਵਾਲ ਸੀਗੇ ਔਰ ਉਹਨਾਂ ਦੀ ਜ਼ਿੰਮੇਵਾਰੀ ਬਣਦੀ ਹੈ।
ਜੀ, ਜੀ।
ਇੱਕ ਪਾਸੇ ਅਸੀਂ ਕਹਿੰਦੇ ਹਾਂ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਹੈ mini parliament of the Sikhs ਹੈ, ਦੂਸਰੇ ਪਾਸੇ ਜੇਕਰ ਇਹਦੇ ਵਿੱਚ ਘਪਲੇ ਨਾ ਹੋਣ, ਗਲਤੀਆਂ ਨਾ ਹੋਣ, ਖੁਨਾਮੀਆਂ ਨਾ ਹੋਣ, ਤਾਂ ਸਿੱਖਾਂ ਨੂੰ ਅਜਿਹੇ ਧਰਨੇ ਲਾਉਣ ਦੀ, ਅਜਿਹੇ ਕਦਮ ਚੱਕਣ ਦੀ ਕੋਈ ਲੋੜ ਨਹੀਂ। ਇਸ ਕਰਕੇ ਅੱਜ ਦਾ ਜਿਹੜਾ ਟਾਈਮ ਹੈ, ਟੂਡੇਜ਼ ਟਾਈਮ, ਉਹਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਬਾਰ-ਬਾਰ ਗਲਤੀਆਂ ਕਰਕੇ ਨਾ ਤਾਂ ਉਹ ਪੰਥ ਪ੍ਰਵਾਨਿਤ ਹੈ ਤੇ ਨਾ ਉਸ ਦਾ ਕੋਈ ਹੁਣ ਰੁਤਬਾ ਰਹਿ ਗਿਆ। ਇਹਨਾਂ ਨੇ ਆਪਣੀ ਸ਼ਾਖ ਨੂੰ ਆਪ ਜਿਹੜਾ ਹੈ ਕਲੰਕਿਤ ਕੀਤਾ, ਕਿਉਂਕਿ ਕੱਲ੍ਹ ਥੋੜ੍ਹੇ ਦਿਨਾਂ ਦੀ ਗੱਲ ਹੈ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਧਾਮੀ ਸਾਹਿਬ, ਜੋ ਕਿ ਇੱਕ ਐਡਵੋਕੇਟ ਨੇ, ਜਿਨ੍ਹਾਂ ਨੂੰ ਬੋਲਣ ਦਾ ਬੜਾ ਸਲੀਕਾ ਹੋਣਾ ਚਾਹੀਦਾ ਹੈ, ਜਿਨ੍ਹਾਂ ਨੂੰ ਬੋਲਣ ਦੀ ਮਰਿਆਦਾ ਪਤਾ ਹੋਣਾ ਚਾਹੀਦਾ ਹੈ, ਬੋਲਦੇ ਬੋਲਦੇ ਇੱਕ ਤਾਂ ਉਹ ਬਹੁਤ ਗਲਤ ਬੋਲਦੇ ਨੇ, ਤੂੰ ਤੂੰ ਕਰਕੇ ਬੋਲਦੇ ਨੇ, ਇਹ that is wrong. ਪੜ੍ਹੇ ਲਿਖੇ ਵਕੀਲ ਦੀ ਉਹ ਭਾਸ਼ਾ ਨਹੀਂ ਹੋ ਸਕਦੀ। ਦੂਸਰਾ ਦੇਖੋ, ਆਮ ਰੂਟੀਨ ਦੇ ਵਿੱਚ ਹੀ ਬੋਲ ਗਏ ਕਿ ਇਹ 5, 6, 10, 12 ਘਪਲੇ ਤਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ 'ਚ ਰੋਜ਼ ਹੀ ਹੁੰਦੇ ਆ। ਆਪਣੇ ਆਪ ਨੂੰ ਆਪ ਉਹਨਾਂ ਨੇ ਦੋਸ਼ੀ ਸਾਬਤ ਕੀਤਾ ਔਰ ਇਹਨਾਂ ਦੋਸ਼ਾਂ ਦੇ ਉੱਤੇ ਐਕਸ਼ਨ ਲੈਣਾ ਔਰ ਉਹਨਾਂ ਦੋਸ਼ਾਂ ਨੂੰ ਦੂਰ ਕਰਨਾ, ਇਹਨਾਂ ਦੋਸ਼ਾਂ ਉੱਤੇ ਸਿੱਖ ਸੰਗਤ ਵੱਲੋਂ ਔਰ ਸਿੱਖ, ਚਾਹੇ ਉਹ ਗਵਰਨਮੈਂਟ ਵੀ ਹੈ, ਗਵਰਨਮੈਂਟ ਦਾ ਇੰਟਰਰਪਸ਼ਨ ਤਾਂ ਬਣਦੀ ਹੈ ਜੇ ਕੋਈ ਕੇਸ ਹੁੰਦਾ ਹੈ, FIR ਹੁੰਦੀ ਹੈ, ਫਿਰ ਸਰਕਾਰ ਜਿਹੜੀ ਹੈ, ਜੇਕਰ ਗਵਰਨਮੈਂਟ ਨਹੀਂ ਵੀ ਤਾਂ ਸਿੱਖ ਸੰਗਤ ਦਾ ਇਹਨਾਂ ਨੂੰ ਕੁਐਸਚਨ ਕਰਨਾ ਬਿਲਕੁਲ ਹੀ ਜਾਇਜ਼ ਹੈ।
2020 ਦੇ ਵਿੱਚ ਸਭ ਤੋਂ ਪਹਿਲਾਂ 267 ਸਰੂਪ ਗਾਇਬ ਹੋਣ ਦੀ ਗੱਲ ਸਾਹਮਣੇ ਆਈ ਸੀ, ਹੁਣ ਇਹਨਾਂ ਦੀ ਗਿਣਤੀ ਵੱਧ ਕੇ 328 ਹੋ ਗਈ। ਇਸ ਤੇ ਕੀ ਕਹੋਗੇ ਤੁਸੀਂ?
ਇਹ ਗਿਣਤੀ, ਕਿਉਂਕਿ ਕੋਈ ਸਾਡੇ ਕੋਲ ਡਾਟਾ ਨਹੀਂ, ਕੋਈ ਪ੍ਰੂਫ ਨਹੀਂ ਦੇ ਰਹੇ, ਕੋਈ ਸਾਨੂੰ ਸਮਝਾ ਨਹੀਂ ਰਹੇ, ਕੋਈ ਸੱਚਾਈ ਦੇ ਉੱਤੇ ਚਾਨਣਾ ਨਹੀਂ ਪਾ ਰਹੇ ਔਰ ਇਹਨਾਂ ਦੀ ਗਿਣਤੀ ਬਹੁਤ ਜ਼ਿਆਦਾ ਵੀ ਹੋ ਸਕਦੀ ਹੈ। ਕੁਝ ਅਗਨ ਭੇਟ ਹੋਏ ਸਰੂਪ ਜਿਹੜੇ ਨੇ, ਕੁਝ ਇਸ ਤਰ੍ਹਾਂ ਦੀਆਂ ਗੱਲਾਂ ਜਿਹੜੀਆਂ ਨੇ, ਇਹਦੇ ਉੱਤੇ ਸ਼ੱਕ ਹੈ ਸਿੱਖ ਸੰਗਤ ਨੂੰ ਵੀ ਇਹਨਾਂ ਦਾ ਇਹਨੇ ਜਾਣ ਬੁੱਝ ਕੇ ਇਹ ਜਿਹੜਾ ਸਿੱਖ ਮਰਿਆਦਾ ਦਾ, ਸਿੱਖ ਸਿਧਾਂਤਾਂ ਦਾ, ਸਿੱਖ ਗ੍ਰੰਥਾਂ ਦਾ ਘਾਣ ਕਰ ਰਹੀ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਜਿਹਦੀ ਨਿਰੋਲ ਜਿਹੜੀ ਹੈ ਸਥਾਪਨਾ ਉਹ ਗੁਰਦੁਆਰਿਆਂ ਦੀ, ਗ੍ਰੰਥਾਂ ਦੀ, ਸਿੱਖ ਸੰਗਤ ਦੀ ਸਾਂਭ ਸੰਭਾਲ ਲਈ ਹੋਈ ਸੀ, ਉਹਦੇ ਵਿੱਚ ਇਹ ਟੋਟਲੀ ਫੇਲ ਹੋਏ ਨੇ।
ਐਸਜੀਪੀਸੀ ਪ੍ਰਧਾਨ ਹਰਜਿੰਦਰ ਸਿੰਘ ਧਾਮੀ, ਜਿਵੇਂ ਕਿ ਮੈਂ ਪਹਿਲੇ ਹੀ ਕਹਿ ਚੁੱਕੀ ਹਾਂ ਕਿ ਪੰਜਾਬ ਸਰਕਾਰ ਨੂੰ ਜ਼ਿੰਮੇਵਾਰ ਠਹਿਰਾ ਰਹੇ ਨੇ। ਉਹ ਕਹਿੰਦੇ ਇਸ 'ਚ ਪੰਜਾਬ ਸਰਕਾਰ ਦਖਲ ਅੰਦਾਜ਼ੀ ਕਰ ਰਹੀ ਹੈ ਜੋ ਨਹੀਂ ਕਰਨੀ ਚਾਹੀਦੀ, ਤੇ ਉਧਰ ਸਰਕਾਰ ਕਹਿ ਰਹੀ ਹੈ, ਕਹਿੰਦੇ ਅਸੀਂ ਹਾਈ ਕੋਰਟ ਦੇ ਹੁਕਮਾਂ ਦੀ ਪਾਲਣਾ ਕਰ ਰਹੇ ਹਾਂ।
ਇਹ ਧਾਮੀ ਸਾਹਿਬ ਨੂੰ ਇਹ ਜਿਹੜੀ ਸਿਚੁਏਸ਼ਨ ਹੈ ਇਹ ਆਉਣ ਨਹੀਂ ਸੀ ਦੇਣੀ ਚਾਹੀਦੀ। ਤੇ ਦੂਸਰਾ, ਸਰਕਾਰ ਜੇਕਰ ਕੋਈ ਕਾਨੂੰਨੀ ਮੁੱਦਾ ਉੱਠਦਾ ਹੈ, ਕੋਈ FIR ਹੁੰਦੀ ਹੈ, ਕੋਈ ਘਪਲੇ ਹੁੰਦੇ ਨੇ ਜਾਂ ਸਿੱਖ ਸੰਗਤਾਂ ਵੱਲੋਂ FIR ਦਰਜ ਕਰਾਈਆਂ ਜਾਂਦੀਆਂ ਨੇ, ਉਹਦੇ ਤੇ ਐਕਸ਼ਨ ਲੈਣਾ ਸਰਕਾਰ ਦਾ ਕੰਮ ਹੁੰਦਾ ਤੇ ਉਹ ਲੈਣਾ ਚਾਹੀਦਾ, ਸਿੰਸੀਅਰਲੀ ਲੈਣਾ ਚਾਹੀਦਾ, ਨਾ ਕਿ ਸਿਰਫ ਆਪਣੇ ਪੋਲੀਟੀਕਲ ਜਿਹੜਾ ਹੈ ਮਫਾਦ ਲਈ। ਇੱਕ ਪਾਸੇ ਸਾਡਾ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ, ਜਿਨ੍ਹਾਂ ਨੂੰ 10 ਲੱਖ ਲੋਕਾਂ ਨੇ ਚੁਣਿਆ ਔਰ ਉਹਦੇ ਵਿੱਚ ਤੁਸੀਂ ਵੇਖੋ, ਉਹਨਾਂ ਦੇ ਮਾਤਾ ਜੀ ਡੈਥ ਬੈੱਡ ਤੇ ਪਏ ਨੇ, 10 ਲੱਖ ਲੋਕਾਂ ਦੀ ਉਹ ਨੁਮਾਇੰਦਗੀ ਕਰ ਰਹੇ ਨੇ। ਬਾਰ-ਬਾਰ ਰਿਕੁਐਸਟਾਂ ਕਰਨ ਤੇ ਵੀ ਉਹਨਾਂ ਨੂੰ 1 ਘੰਟੇ, 2-4 ਘੰਟਿਆਂ ਦੀ ਪੈਰੋਲ ਨਹੀਂ ਦਿੱਤੀ ਜਾ ਰਹੀ। ਇੱਥੇ ਸਾਡਾ ਜਿਹੜਾ ਬਹੁਤ ਜ਼ਿਆਦਾ ਗੁੱਸਾ ਹੈ, ਉਹ ਸਾਡਾ ਸਿਸਟਮ ਨਾਲ ਵੀ ਬਣਦਾ ਹੈ, ਜੁਡੀਸ਼ਰੀ ਨਾਲ ਵੀ ਬਣ ਜਾਂਦਾ ਹੈ, ਸੈਂਟਰ ਤੇ ਪੰਜਾਬ ਗਵਰਨਮੈਂਟ ਨਾਲ ਵੀ ਬਣ ਜਾਂਦਾ ਹੈ।
ਜੀ, ਜੇ ਇਸ ਮਾਮਲੇ ਦੀ ਗੱਲ ਕੀਤੀ ਜਾਵੇ ਤਾਂ ਮਾਮਲੇ ਦੇ ਵਿੱਚ ਹੁਣ ਤੱਕ ਕਿੰਨੀਆਂ ਕੁ ਗ੍ਰਿਫਤਾਰੀਆਂ ਹੋ ਚੁੱਕੀਆਂ ਨੇ?
ਮੇਨ ਤਾਂ ਦੋ ਹੀ ਗ੍ਰਿਫਤਾਰੀਆਂ ਹੋਈਆਂ ਨੇ, ਇੱਕ ਸਤਿੰਦਰ ਕੋਹਲੀ ਨੇ ਇੱਕ ਕਮਲਜੀਤ ਸਿੰਘ, ਦੂਜਾ ਨਾਮ ਕਮਲਜੀਤ ਸਿੰਘ ਦਾ।
ਜੀ, ਜੀ।
ਤੇ ਇਹ ਜਿਹੜੇ ਕੋਹਲੀ ਨੇ, ਇਹ ਕਹਿੰਦੇ ਵੀ ਇਹਨਾਂ ਦਾ ਸੁਖਬੀਰ ਬਾਦਲ ਦਾ ਜਿਹੜਾ ਹੈ ਅਕਾਊਂਟਸ ਵਗੈਰਾ ਦੇਖਦੇ ਸੀ। ਬਹੁਤ ਵੱਡੀ ਰਕਮ ਦੇ ਕੇ 10 ਕਰੋੜ ਦੀ ਉਹਨਾਂ ਨੂੰ ਐਸਜੀਪੀਸੀ ਦਾ ਵੀ ਲਾਤਾ ਗਿਆ। ਔਰ ਇਹ ਕਿਉਂ ਲਾਇਆ ਗਿਆ ਇਸ ਬੰਦੇ ਇਹੋ ਜਿਹੇ ਨੂੰ ਜਿਹੜਾ ਇੰਨਾ ਪੈਸਾ ਲੈ ਰਿਹਾ ਕਿ ਘਪਲਿਆਂ ਦੇ ਉੱਤੇ ਪਰਦਾ ਪਾਇਆ ਜਾ ਸਕੇ। ਔਰ ਉਹਨਾਂ ਨੂੰ ਫੜ ਕੇ ਬਹੁਤ ਅਸੀਂ ਮਤਲਬ ਸਰਕਾਰ ਤੋਂ ਮੰਗ ਕਰਦੇ ਹਾਂ ਵੀ ਸਖਤੀ ਦੇ ਨਾਲ ਪੁੱਛਗਿੱਛ ਹੋਵੇ ਔਰ ਇਨਵੋਲਵਡ ਬੰਦੇ ਜਿਹੜੇ ਨੇ ਸਾਰੇ ਉਹ ਅੱਗੇ ਪੇਸ਼ ਹੋਣ ਤੇ ਲੋਕਾਂ ਨੂੰ ਜਿਹੜਾ ਹੈ ਉੱਤਰ ਦਿੱਤਾ ਜਾਏ ਇਹਨਾਂ ਗੱਲਾਂ ਦਾ।
ਜੀ। ਭਗਵੰਤ ਮਾਨ ਨੂੰ, ਸੀਐਮ ਭਗਵੰਤ ਮਾਨ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ 15 ਤਰੀਕ ਨੂੰ ਪੇਸ਼ ਹੋਣ ਦੇ ਹੁਕਮ ਹੋਏ ਨੇ, ਕੀ ਕਹੋਗੇ?
ਹਾਂਜੀ, ਇਹ ਕਰ ਸਕਦੇ ਨੇ, ਪਰ ਇਸ ਮੁੱਦਾ ਜਿਹੜਾ ਹੈ ਬੁਲਾਉਣ ਦਾ, ਅਕਾਲ ਤਖਤ ਸਾਹਿਬ ਸੁਪਰੀਮ ਹੈ। ਸੋਵਰੈਂਟੀ ਜਿਹੜੀ ਸਿੱਖੀਜ਼ਮ ਹੈ, ਉਹ ਅਕਾਲ ਤਖਤ ਉਹਦੇ ਪ੍ਰਤੀਕ ਨੇ ਤੇ ਅਕਾਲ ਤਖਤ ਸਾਹਿਬ ਤੇ ਜੇ ਕੋਈ ਗਲਤੀ ਕਰਦਾ ਹੈ ਤਾਂ ਉਸ ਨੂੰ ਬੁਲਾਇਆ ਜਾ ਸਕਦਾ ਹੈ। ਇੱਕ ਬੁਲਾਉਂਦੇ ਨੇ, ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਹੁਕਮ ਕੀਤਾ ਜਾਂਦਾ ਹੈ, ਉਹ ਸਜ਼ਾ ਯਾਫਤਾ ਹੁੰਦਾ ਹੈ, ਉਸ ਨੂੰ ਸਜ਼ਾ ਲੱਗਦੀ ਹੈ। ਇੱਕ ਸਕੱਤਰੇਤ ਦੇ ਵਿੱਚ ਬੁਲਾਉਣਾ, ਉੱਥੇ ਉਸ ਨੂੰ ਸਜ਼ਾ ਨਹੀਂ ਦਿੱਤੀ ਜਾ ਸਕਦੀ। ਇਹਨਾਂ ਨੇ ਮੁੱਖ ਮੰਤਰੀ ਪੰਜਾਬ ਨੂੰ ਸਕੱਤਰੇਤ ਬੁਲਾਇਆ ਔਰ ਦੂਜਾ ਜਥੇਦਾਰ ਸਾਹਿਬ ਗੜਗੱਜ ਜੀ ਨੇ ਕਿਹਾ ਉਹਨਾਂ ਨੂੰ ਵੀ ਉਹ ਪਤਿਤ ਨੇ, ਤਾਂ ਉਹਨਾਂ ਨੂੰ ਇਹ ਪਤਿਤ ਸ਼ਬਦ ਦੀ ਚੰਗੀ ਤਰ੍ਹਾਂ ਡੈਫੀਨੇਸ਼ਨ ਪਤਾ ਹੋਣਾ ਚਾਹੀਦੀ ਸੀ ਕਿ ਜਿਹੜੇ ਬੰਦੇ ਨੇ ਅੰਮ੍ਰਿਤ ਨਹੀਂ ਛਕਿਆ ਉਸ ਦੇ ਲਈ ਇਹ ਸ਼ਬਦ, ਉਹ ਸਹਿਜਧਾਰੀ ਸਿੱਖਾਂ ਵਿੱਚ ਆਉਂਦੇ ਨੇ, ਉਹਨਾਂ ਨੂੰ ਪਤਿਤ ਨਹੀਂ ਸੀ ਕਹਿਣਾ ਚਾਹੀਦਾ।
ਪੰਜਾਬ ਸਰਕਾਰ ਨੇ ਹੁਣ ਇਸ ਮਾਮਲੇ ਦੇ ਵਿੱਚ SIT ਦਾ ਗਠਨ ਕੀਤਾ ਹੈ ਤੇ ਉਹਨਾਂ ਨੂੰ ਸਖਤ ਨਿਰਦੇਸ਼ ਦਿੱਤੇ ਨੇ ਕਿ ਚਾਹੇ ਕੋਈ ਕਿੰਨਾ ਵੀ ਵੱਡਾ ਰੁਤਬਾ ਕਿਉਂ ਨਾ ਰੱਖਦਾ ਹੋਵੇ, ਕਿਸੇ ਨੂੰ ਵੀ ਬਖਸ਼ਿਆ ਨਾ ਜਾਵੇ।
ਹਾਂ, ਇਹ ਬੜੀ ਅੱਛੀ ਗੱਲ ਹੈ ਜੇਕਰ ਉਹ ਸਿੰਸੀਅਰ ਹੋਏ ਤਾਂ। ਜੇਕਰ ਇੱਕ ਪੋਲੀਟੀਕਲ ਡਰਾਮਾ ਵੀ ਹੋਏ ਤਾਂ ਇਹ ਠੀਕ ਨਹੀਂ। ਸਿੰਸੀਅਰ ਹੋਣ, ਉਸ ਤੇ ਐਕਸ਼ਨ ਲੈਣ। ਅਕਾਲ ਤਖਤ ਸਾਹਿਬ ਜੀ ਦੀ ਵੀ ਮਤਲਬ ਇਹ ਅਥਾਰਟੀ ਦੇ ਵਿੱਚ ਆਉਂਦਾ ਵੀ ਉਹ ਜਿਹਨੂੰ ਮਰਜ਼ੀ ਬੁਲਾ ਸਕਦੇ ਨੇ।
ਜੀ। ਹੁਣ ਸਵਾਲ ਇਹ ਉੱਠ ਰਿਹਾ ਕਿ ਪਾਵਨ ਸਰੂਪ ਆਖਿਰ ਹੈ ਕਿੱਥੇ ਤੇ ਇਹਨਾਂ ਦੇ ਜ਼ਿੰਮੇਵਾਰ ਕੌਣ ਹੈ ਇਸ ਪਿੱਛੇ ਹੁਣ?
ਪਾਵਨ ਸਰੂਪ ਕਿੱਥੇ ਨੇ, ਇਸ ਦਾ ਜਵਾਬ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਕੋਲ ਹੈ। ਉਹੀ ਉਹਨਾਂ ਲੋਕਾਂ ਨੂੰ, ਸਿੱਖ ਸੰਗਤ ਨੂੰ ਕਾਨੂੰਨੀ ਦਾਇਰੇ ਦੇ ਵਿੱਚ ਆ ਕੇ ਵੀ ਉਹ ਸਪਸ਼ਟ ਦੱਸਣ ਕਿ ਉਹ ਕਿੱਥੇ ਨੇ, ਉਹਨਾਂ ਨਾਲ ਕੀ ਕੀਤਾ ਜਾ ਰਿਹਾ ਹੈ, ਕੀ ਉਹ ਵੇਚੇ ਨੇ, ਕੀ ਉਹਨਾਂ ਦੀ ਬੇਅਦਬੀ ਹੋਈ ਹੈ।
ਜੀ।
ਇਸ ਦਾ ਸਾਰਾ ਜਿਹੜਾ ਹਿਸਾਬ ਕਿਤਾਬ ਹੈ ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਦੇਣਾ ਪਏਗਾ। ਸਰਕਾਰ ਦਾ ਤੇ ਐਕਸ਼ਨ ਹੈਗਾ ਹੀ ਹੈ, ਲੇਕਿਨ ਸਿੱਖ ਜਗਤ ਦਾ, ਸਿੱਖ ਸੰਗਤ ਦਾ ਬਹੁਤ ਵੱਡਾ ਕੁਐਸਚਨ ਹੈ ਆਪਣੇ ਪਾਵਨ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪਾਂ ਉੱਤੇ। ਗੁਰੂ ਗ੍ਰੰਥ ਸਾਹਿਬ ਜੀ ਸਾਡੇ ਗੁਰੂ ਨੇ, ਪ੍ਰੈਜ਼ੈਂਟ ਗੁਰੂ ਨੇ।
ਜੀ, ਸੋ ਹੁਣ ਭਵਿੱਖ ਦੇ ਵਿੱਚ ਕਿਹੜੇ ਕਦਮ ਚੁੱਕੇ ਜਾਣੇ ਚਾਹੀਦੇ ਨੇ ਕਿ ਅਜਿਹੇ ਮਾਮਲੇ ਨਾ ਸਾਹਮਣੇ ਆਉਣ?
ਸਭ ਤੋਂ ਵੱਡੀ ਜ਼ਿੰਮੇਵਾਰੀ ਜਿਹੜੀ ਹੈ, ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਉਹਦੇ ਵਿੱਚੋਂ ਜਿਹੜੇ ਕਰਪਟ ਲੋਕ ਨੇ ਉਹਨਾਂ ਨੂੰ ਦੂਰ ਕੀਤਾ ਜਾਵੇ। ਇਸ ਦੀ ਇਲੈਕਸ਼ਨ ਕਰਵਾਈ ਜਾਵੇ। ਬਹੁਤ ਦੇਰ ਤੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਇਲੈਕਸ਼ਨ ਨਹੀਂ ਹੋਈ। ਸਿੱਖ ਜਗਤ ਦੇ ਵਿੱਚੋਂ ਚੰਗੇ ਬੰਦੇ, ਚੰਗੇ ਕਿਰਦਾਰ ਵਾਲੇ, ਚੰਗਾ ਪੰਜਾਬ ਦਾ ਸਿੱਖ ਇਤਿਹਾਸ ਜਾਣਨ ਵਾਲੇ ਬੰਦੇ, ਲੋਕ ਭਲਾਈ ਵਾਲੇ ਬੰਦੇ, ਵਧੀਆ ਜੋ ਕਿ ਪੰਥ ਨੂੰ ਪ੍ਰਮਾਣਿਤ ਹੋਣ, ਉਹਨਾਂ ਬੰਦਿਆਂ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਉਹਨਾਂ ਦੇ ਹਵਾਲੇ ਕੀਤੀ ਜਾਵੇ, ਤਾਂ ਕਿ ਸੰਗਤ ਦਾ ਪੈਸਾ ਜਿਹੜਾ ਹੈ, ਪਹਿਲਾਂ ਗੁਰੂਆਂ ਦੀ, ਗੁਰੂ ਗ੍ਰੰਥ ਸਾਹਿਬ ਜੀ ਦੀ, ਗੁਰਦੁਆਰਿਆਂ ਦੀ ਸਾਂਭ ਸੰਭਾਲ, ਸਿੱਖ ਕੌਮ ਦੇ ਬੱਚਿਆਂ ਦੀ ਸਾਂਭ ਸੰਭਾਲ, ਐਜੂਕੇਸ਼ਨ ਦਾ ਮਸਲਾ, ਹੈਲਥ ਦਾ ਮਸਲਾ, ਇਹ ਸਾਰੇ ਮਸਲੇ ਜਿਹੜੇ ਨੇ ਨਾ, ਗਵਰਨਮੈਂਟ ਦੇ ਹੈਲਪ ਹੋ ਸਕਦੀ ਹੈ, ਕਿਉਂਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇੱਕ ਐਸਾ ਅਦਾਰਾ ਹੈ ਜਿਹਦੇ ਕੋਲ ਬਹੁਤ ਜ਼ਿਆਦਾ ਪੈਸਾ ਹੈ ਔਰ ਸਿੱਖ ਸੰਗਤ ਦੀ ਇਹ ਮੰਗ ਹੈ ਕਿ ਇਸ ਪੈਸੇ ਦੀ ਦੁਰਵਰਤੋਂ ਨਹੀਂ ਹੋਣੀ ਚਾਹੀਦੀ। ਇਸ ਪੈਸੇ ਨਾਲ ਉਹਨਾਂ ਲੋਕਾਂ ਨੂੰ ਬਚਾਇਆ ਜਾ ਸਕਦਾ ਹੈ ਜਿਹੜੇ ਕਿ ਕਰਜ਼ੇ ਦੇ ਕਾਰਨ ਫਾਂਸੀ ਲੈਂਦੇ ਹਨ। ਗਰੀਬ ਲੜਕੀਆਂ ਦੀ ਮੈਰਿਜ ਕੀਤੀ ਜਾ ਸਕਦੀ ਹੈ। ਨੌਜਵਾਨਾਂ ਨੂੰ ਨਸ਼ਿਆਂ ਤੋਂ ਬਚਾਇਆ ਜਾ ਸਕਦਾ ਹੈ। ਗਰੀਬ ਨੌਜਵਾਨਾਂ ਨੂੰ, ਲੜਕੇ ਲੜਕੀਆਂ ਨੂੰ ਐਜੂਕੇਸ਼ਨ ਦਿੱਤੀ ਜਾ ਸਕਦੀ ਹੈ, ਨੌਕਰੀਆਂ ਦਿੱਤੀਆਂ ਜਾ ਸਕਦੀਆਂ ਨੇ। ਔਰ ਸਿੰਸੈਰਿਟੀ, ਓਨੈਸਟੀ, ਇਹ ਸਾਰਾ ਕੁਝ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ 'ਚ ਕਦੋਂ ਆਵੇਗਾ? ਜਦੋਂ ਸਾਰੇ ਲੋਕਾਂ ਦੁਆਰਾ ਇਸ ਦੇ ਇਲੈਕਸ਼ਨਾਂ ਦੇ ਵਿੱਚ ਪਾਰਟਿਸਿਪੇਟ ਕੀਤਾ ਜਾਏਗਾ ਤੇ ਚੰਗੇ ਬੰਦਿਆਂ ਨੂੰ ਅੱਗੇ ਲਿਆਂਦਾ ਜਾਏਗਾ।
ਜੀ, ਸੋ ਦਰਸ਼ਕੋ, ਅਸੀਂ ਅੱਜ ਗੱਲ ਕੀਤੀ ਹੈ 328 ਪਾਵਨ ਸਰੂਪਾਂ ਦੇ ਮਾਮਲੇ ਦੀ, ਜਿਸ ਵਿੱਚ ਪੰਜਾਬ ਸਰਕਾਰ ਨੇ ਐਸਆਈਟੀ ਦਾ ਗਠਨ ਕਰ ਦਿੱਤਾ ਹੈ। ਗ੍ਰਿਫਤਾਰੀਆਂ ਹੋ ਚੁੱਕੀਆਂ ਨੇ, ਬਾਕੀ ਅਜੇ ਜਾਂਚ ਜਾਰੀ ਹੈ। ਮੈਮ, ਤੁਹਾਡਾ ਵੀ ਬਹੁਤ-ਬਹੁਤ ਧੰਨਵਾਦ, ਬਹੁਤ ਵਧੀਆ ਜਾਣਕਾਰੀ ਦਿੱਤੀ। ਦਰਸ਼ਕੋ, ਇੱਕ ਨਵਾਂ ਪ੍ਰੋਗਰਾਮ ਲੈ ਕੇ ਤੁਹਾਡੇ ਸਾਹਮਣੇ ਜਲਦ ਹਾਜ਼ਰ ਹੋਵਾਂਗੇ। ਤਦ ਤੱਕ ਲਈ ਸਾਨੂੰ ਦਵੋ ਇਜਾਜ਼ਤ।
ਹਾਂ, ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ।